ਗੁਟਕਾ ਸਾਹਿਬ ਹੁੰਦਾ ਕਿਵੇਂ ਦਾ ਹੈ? ਹੁਣ ਤਾਂ ਉਹਨੂੰ ਕੀ ਪਤਾ ਹੈ, ਉਹਨੂੰ ਤਾਂ ਇੱਕ ਓੰਕਾਰ ਦਾ ਅੱਖਰ ਨਹੀਂ ਪੜ੍ਹਨਾ ਆਉਂਦਾ ਅਜੇ ਤੱਕ, ਇੱਕ ਓੰਕਾਰ ਦਾ ਪਾਠ ਵੀ ਨਹੀਂ ਕਰਨਾ ਆਉਂਦਾ ਉਹਨੂੰ ਤੇ। ਸੋ ਬੇਨਤੀ ਕਰਾਂ, ਇੱਕੋ ਦਮ ਉੱਠੇ ਤੇ ਮਹਾਰਾਜ ਸੱਚੇ ਪਾਤਸ਼ਾਹ ਦੇ ਗੋਡੇ ਤੇ ਸੱਟ ਵੱਜੀ। ਸਿੱਖਾਂ ਨੇ ਆਖਿਆ, ਮਹਾਰਾਜ ਕਿਵੇਂ ਕਿਉਂ? ਸਤਿਗੁਰੂ ਜੀ ਕਹਿੰਦੇ, ਸਿੱਖੋ, ਅਸਲ ਸਿੱਖ ਉਹੀ ਹੈ ਜਿਹੜਾ ਗੁਰੂ ਦੇ ਭਾਣੇ ਤੇ ਗੁਰੂ ਦੀ ਰਜ਼ਾ ਵਿੱਚ ਰਹਿੰਦਾ ਹੋਵੇ। ਮਾਨੋ ਗੁਰੂ ਹਰਿਰਾਏ ਮਹਾਰਾਜ ਸੱਚੇ ਪਾਤਸ਼ਾਹ ਨੇ ਇਸ ਸ਼ਬਦ ਦੀ ਬਾਣੀ ਦੇ ਅਰਥ ਕੀਤੇ ਹੋਣ, ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੈ, ਆਪਣੇ ਭਾਣੇ ਜੋ ਚੱਲੇ ਭਾਈ ਵਿਛੜ ਚੋਟਾਂ ਖਾਏ ਖਾਵੈ। ਜਿਹੜਾ ਗੁਰੂ ਤੋਂ ਦੂਰ ਹੋ ਗਿਆ ਉਹਨੂੰ ਚੋਟਾਂ ਪੈਣਗੀਆਂ, ਜਿਹੜਾ ਗੁਰੂ ਦੇ ਨੇੜੇ ਹੋ ਗਿਆ ਗੁਰੂ ਦਾ ਸਿੱਖ ਹੋ ਗਿਆ। ਮਹਾਰਾਜ ਸਮਝਾ ਗਏ ਸਾਨੂੰ। ਤੇ ਉਸੇ ਦਾਤੇ ਦਾ ਤੁਸੀਂ ਅੱਜ ਜੋਤੀ ਜੋਤ ਪੁਰਬ ਮਨਾ ਰਹੇ ਹੋ। ਬਲਿਹਾਰ ਜਾਈਏ ਐਸੇ ਗੁਰੂ ਤੋਂ, ਵਾਰੇ ਵਾਰੇ ਜਾਈਏ ਐਸੇ ਗੁਰੂ ਤੋਂ। ਦੂਜੇ ਪਾਸੇ ਗੁਰੂ ਹਰਿਰਾਏ ਮਹਾਰਾਜ ਸੱਚੇ ਪਾਤਸ਼ਾਹ ਹਜ਼ੂਰ ਦੇ ਫਰਜ਼ੰਦ ਧੰਨ ਧੰਨ ਬਾਲਾ ਪ੍ਰੀਤਮ ਸਤਿਗੁਰੂ ਸ੍ਰੀ ਗੁਰੂ ਹਰਕ੍ਰਿਸ਼ਨ ਮਹਾਰਾਜ ਜੀ ਦਾ ਅੱਜ ਗੁਰਤਾ ਗੱਦੀ ਦਿਵਸ ਵੀ ਹੈ। ਗੁਰਤਾ ਗੱਦੀ ਦਿਵਸ ਵੀ ਆਪ ਜੀ ਮਨਾ ਰਹੇ ਹੋ। ਸੋ ਆਪ ਸਭ ਸੰਗਤਾਂ ਨੂੰ ਗੁਰੂ ਹਰਕ੍ਰਿਸ਼ਨ ਮਹਾਰਾਜ ਜੀ ਦੇ ਗੁਰਤਾ ਗੱਦੀ ਦਿਵਸ ਦੀਆਂ ਬੇਅੰਤ ਬੇਅੰਤ ਵਧਾਈਆਂ ਹੋਣ। ਥੋੜੀ ਜੀ ਗੱਲ ਆਪਾਂ ਗੁਰੂ ਹਰਕ੍ਰਿਸ਼ਨ ਮਹਾਰਾਜ ਜੀ ਦੇ ਜੀਵਨ ਨਾਲ ਵੀ ਆਪਾਂ ਕਰਨੀ ਹੈ। ਕੈਸੇ ਨੇ ਗੁਰੂ ਹਰਕ੍ਰਿਸ਼ਨ ਮਹਾਰਾਜ? ਲੋਕਾਂ ਨੂੰ ਦਿਸਦਾ, ਲੋਕ ਵੇਖਦੇ ਨੇ, ਨਜ਼ਰੀਆ ਹੈ ਉਹਨਾਂ ਦਾ। ਉਹ ਵੇਖਦੇ ਨੇ ਕਿ ਵੀ ਅੱਠ ਸਾਲ, ਸਾਢੇ ਅੱਠ ਸਾਲ ਦੀ ਉਮਰ, ਚਾਰ, ਸਾਢੇ ਚਾਰ ਸਾਲ ਦੀ ਉਮਰ ਦੇ ਵਿੱਚ ਜਾ ਕੇ ਗੁਰਤਾ ਗੱਦੀ ਮਿਲਦੀ ਹੈ। ਕਰੀਬ ਤਿੰਨ, ਸਾਢੇ ਤਿੰਨ ਸਾਲ ਗੁਰਤਾ ਗੱਦੀ ਦੇ ਨੇ ਉਹਨਾਂ ਦੇ, ਗੁਰੂ ਦੇ ਨੇ। ਲੋਕ ਵੇਖਦੇ ਨੇ ਕਿ ਵੀ ਬਾਲਕ ਹੈ, ਬੱਚਾ ਇਹ ਕੀ ਕਰੇਗਾ, ਇਹ ਇਹਦੇ ਵੱਸ ਕੁਝ ਨਹੀਂ, ਕਿਉਂਕਿ ਉਹਨਾਂ ਦਾ ਵੇਖਣ ਦਾ ਨਜ਼ਰੀਆ ਹੈ, ਵੇਖਦੇ ਨੇ ਆਪਣੇ ਢੰਗ ਦੇ ਨਾਲ ਵੇਖਦੇ ਨੇ। ਪਰ ਉਹਨਾਂ ਨੂੰ ਕੀ ਪਤਾ ਹੈ ਕਿ ਵੀ ਜਿਹਨੂੰ ਤੁਸੀਂ ਬਾਲਕ ਕਹਿੰਦੇ ਹੋ, ਇਹਨੂੰ ਚੇਤੇ ਰੱਖਣਾ, ਅਸੀਂ ਅਸ਼ਟਮ ਬਲਬੀਰਾ ਕਹਿੰਦੇ ਆ, ਇਹਨੂੰ ਅਸੀਂ ਬਾਲਕ ਨਹੀਂ ਕਹਿੰਦੇ, ਇਹਨੂੰ ਤਾਂ ਅਸੀਂ ਅਰਦਾਸ ਦੇ ਵਿੱਚ ਰੋਜ਼ ਪੜ੍ਹਦੇ ਆ। ਇਹ ਸਾਡੇ ਬੋਲ ਨਹੀਂ, ਇਹ ਸੰਸਾਰੀ ਲੋਕਾਂ ਦੇ ਬੋਲ ਨਹੀਂ, ਇਹ ਤਾਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੀ ਕਲਮ ਚੋਂ ਨਿਕਲੇ ਹੋਏ ਬੋਲ ਨੇ, ਜਿਹੜੇ ਰੋਜ਼ ਇਹ ਗੱਲ ਕਹਿੰਦੇ ਆ, ਸ਼੍ਰੀ ਹਰਿ ਕ੍ਰਿਸ਼ਨ ਧਿਆਈਐ, ਸ਼੍ਰੀ ਹਰਿ ਕ੍ਰਿਸ਼ਨ ਧਿਆਈਐ, ਸ਼੍ਰੀ ਹਰਿ ਕ੍ਰਿਸ਼ਨ ਧਿਆਈਐ, ਸ਼੍ਰੀ ਹਰਿ ਕ੍ਰਿਸ਼ਨ ਧਿਆਈਐ।
ਜਿਸ ਡਿਠੇ ਸਭ ਦੁੱਖ ਜਾਏ, ਜਿਸ ਡਿਠੇ ਸਭ ਦੁੱਖ ਜਾਏ। ਜਿਸ ਡਿਠੇ ਸਭ ਦੁੱਖ ਜਾਏ, ਜਿਸ ਡਿਠੇ ਸਭ ਦੁੱਖ ਜਾਏ। ਬੜੇ ਕਮਾਲ ਦੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਬੋਲ ਵਰਤੇ ਆ ਜੀ। ਪਹਿਲੇ ਬੋਲ ਸ਼੍ਰੀ ਹਰਿ ਕ੍ਰਿਸ਼ਨ ਧਿਆਈਐ। ਜਿਹੜਾ ਸ਼੍ਰੀ ਗੁਰੂ ਹਰਿਕ੍ਰਿਸ਼ਨ ਮਹਾਰਾਜ ਸੱਚੇ ਪਾਤਸ਼ਾਹ ਨੂੰ ਧਿਆਵੇਗਾ ਜਾਂ ਧਿਆਉਂਦਾ ਹੈ ਜਾਂ ਧਿਆ ਰਿਹਾ ਹੈ, ਜਪ ਰਿਹਾ ਹੈ ਗੁਰੂ ਹਰਿਕ੍ਰਿਸ਼ਨ ਮਹਾਰਾਜ ਨੂੰ, ਰੋਜ਼ ਉਹਦੇ ਚਰਨਾਂ 'ਚ ਨਮਸਕਾਰ ਕਰਦਾ ਹੈ, ਕਹਿੰਦਾ ਕਿ ਵੀ ਵਾਰੇ ਜਾਵਾਂ ਬਲਿਹਾਰੇ ਜਾਵਾਂ ਧੰਨ ਗੁਰੂ ਹਰਿਕ੍ਰਿਸ਼ਨ ਮਹਾਰਾਜ। ਇਹਨੂੰ ਕਹਿੰਦੇ ਆ ਧਿਆਉਣਾ, ਜਪਣਾ। ਅਗਲੀ ਕੀ ਅਵਸਥਾ ਬਣੇਗੀ ਜੀ ਉਹਦੀ? ਜਿਸ ਡਿਠੇ ਸਭ ਦੁੱਖ ਜਾਏ। ਬੜੇ ਪਿਆਰੇ ਬੋਲ, ਕਿੰਨਾ ਭਰੋਸਾ ਹੈ ਇਹਨਾਂ ਬੋਲਾਂ ਦੇ ਅੰਦਰ। ਮੈਂ ਨਹੀਂ ਕਹਿ ਰਿਹਾ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਚਨ ਨੇ। ਰੋਜ਼ ਪੜ੍ਹਦੇ ਹੋ ਅਰਦਾਸ ਦੇ ਵਿੱਚ, ਮਹਾਰਾਜ ਕਹਿੰਦੇ ਕਿ ਵੀ ਗੁਰੂ ਹਰਿਕ੍ਰਿਸ਼ਨ ਮਹਾਰਾਜ ਸੱਚੇ ਪਾਤਸ਼ਾਹ ਦੀ ਸ਼ਖਸੀਅਤ ਹੈ। ਗੁਰੂ ਹਰਿਕ੍ਰਿਸ਼ਨ ਮਹਾਰਾਜ ਦੇ ਅੰਦਰ ਆਪ ਨਿਰੰਕਾਰ ਗੁਰੂ ਨਾਨਕ ਮਹਾਰਾਜ ਸੱਚਾ ਪਾਤਸ਼ਾਹ ਪਿਆ ਵਰਤਦਾ ਹੈ। ਜਿਹੜਾ ਗੁਰੂ ਹਰਿਕ੍ਰਿਸ਼ਨ ਮਹਾਰਾਜ ਦੇ ਦਰਸ਼ਨ ਕਰੇਗਾ, ਜਿਹੜਾ ਗੁਰੂ ਹਰਿਕ੍ਰਿਸ਼ਨ ਮਹਾਰਾਜ ਨੂੰ ਵੇਖ ਲਏਗਾ, ਤੱਕ ਲਏਗਾ, ਸਭ ਦੁੱਖ ਜਾਏ। ਇਹ ਤਾਂ ਬਾਣੀ ਵਿੱਚ ਵੀ ਲਿਖਿਆ ਹੈ। ਅੱਜ ਆਪਾਂ ਇਹ ਗੱਲ ਨੂੰ ਮੰਨਣ ਦੇ ਲਈ ਤਿਆਰ ਨਹੀਂ ਕਿ ਵੇਖਣ ਦੇ ਨਾਲ ਵੀ ਦੁੱਖ ਚਲੇ ਜਾਂਦੇ ਆ। ਚਲੋ ਸੰਸਾਰੀ ਗੱਲਾਂ ਨੇ, ਨਹੀਂ ਤੁਹਾਡੇ ਮੰਨਣ ਵਿੱਚ ਆਉਂਦੀਆਂ ਤੇ ਬਾਣੀ ਨੇ ਤੇ ਸੱਚ ਲਿਖਿਆ। ਆਪਾਂ ਤੇ ਰੋਜ਼ ਪੜ੍ਹਦੇ ਹਾਂ, ਦਰਸ਼ਨ ਪਰਸੈ ਗੁਰੂ ਕੈ। ਰੋਜ਼ ਪੜ੍ਹਦੇ ਹੋ ਨਾ, ਦਰਸ਼ਨ ਪਰਸਨ ਦੇ ਨਾਲ, ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁੱਖ ਜਾਏ। ਜਨਮ ਤੇ ਮਰਨ ਦਾ ਦੁੱਖ ਲਹਿ ਜਾਂਦਾ, ਦੂਰ ਹੋ ਜਾਂਦਾ। ਫਿਰ ਇਹ ਕਿਵੇਂ ਕਹਿ ਦਾਂਗੇ ਕਿ ਵੀ ਗੁਰੂ ਹੋਵੇ ਤੇ ਗੁਰੂ ਨੂੰ ਵੇਖਣ ਦੇ ਨਾਲ ਦੁੱਖ ਨਹੀਂ ਜਾਂਦਾ? ਤੇ ਆਪਾਂ ਤੇ ਰੋਜ਼ ਪੜ੍ਹਦੇ ਹਾਂ, ਤਨ ਮਨ ਹੋਏ ਨਿਹਾਲ ਜਾਂ ਗੁਰ ਦੇਖਾਂ ਸਾਹਮਣੇ। ਮੇਰਾ ਗੁਰੂ ਸਾਹਮਣੇ ਹੋਵੇ ਤੇ ਮੈਨੂੰ ਦੁੱਖ ਹੀ ਨਹੀਂ ਵਿਆਪਦਾ। ਮੈਨੂੰ ਤੇ ਹਜ਼ਾਰਾਂ ਦੁੱਖ ਵੀ ਆ ਜਾਣ, ਇੱਕ ਵੀ ਦੁੱਖ ਨਹੀਂ ਪਹੁੰਚ ਸਕਦਾ, ਮੇਰਾ ਗੁਰੂ ਹੋਵੇ ਸਹੀ ਮੇਰੇ ਸਾਹਮਣੇ। ਮਹਾਰਾਜ ਨੇ ਕਿੰਨੇ ਭਰੋਸੇ ਨਾਲ ਆਖਿਆ, ਜਾਮ ਗੁਰੂ ਹੋਏ ਵੱਲ ਲੱਖ ਬਾਹੇ ਕਿਆ ਕੀਜੈ, ਲੱਖਾਂ ਬਾਹਾਂ ਵੀ ਕੁਝ ਨਹੀਂ ਵਿਗਾੜ ਸਕਦੀਆਂ, ਬਸ ਗੁਰੂ ਹੋਵੇ ਵੱਲ। ਜਿਸ ਦਾ ਕਰਤਾ ਮਿੱਤਰ ਤਿਸ ਕੇ ਕਾਢਿਆ। ਉਹਨੂੰ ਕਿਸ ਗੱਲ ਦਾ ਸੰਦੇਸ਼ਾ, ਉਹਨੂੰ ਕਿਸ ਗੱਲ ਦੀ ਚਿੰਤਾ, ਉਹਨੂੰ ਕਿਸ ਗੱਲ ਦਾ ਫਿਕਰ? ਕਿਉਂਕਿ ਉਹਦੇ ਨਾਲ ਗੁਰੂ ਹਰਕ੍ਰਿਸ਼ਨ ਮਹਾਰਾਜ ਸੱਚਾ ਪਾਤਸ਼ਾਹ ਹੈ। ਉਹਦੇ ਨਾਲ ਬਾਲਾ ਅਸ਼ਟਮ ਬਲਬੀਰਾ ਬਾਲਾ ਪ੍ਰੀਤਮ ਧੰਨ ਗੁਰੂ ਹਰਕ੍ਰਿਸ਼ਨ ਮਹਾਰਾਜ ਹੈ। ਤੁਸੀਂ ਤੇ ਰੋਜ਼ ਬੰਗਲਾ ਸਾਹਿਬ ਜਾਂਦੇ ਹੋ, ਕਿੰਨੀ ਸ਼ਰਧਾ ਹੁੰਦੀ ਹੈ ਉਹਨਾਂ ਸਿੱਖਾਂ ਦੇ ਅੰਦਰ, ਕਿੰਨਾ ਪ੍ਰੇਮ ਹੁੰਦਾ ਹੈ। ਅੱਛਾ, ਇੱਥੇ ਕਈ ਐਸੇ ਗੁਰਸਿੱਖ ਨੇ ਜਿਨ੍ਹਾਂ ਨੇ ਚੇਤੇ ਰੱਖਣਾ, ਸਵੇਰ ਅੰਮ੍ਰਿਤ ਵੇਲਾ ਹੀ ਗੁਰੂ ਹਰਕ੍ਰਿਸ਼ਨ ਮਹਾਰਾਜ ਦੀ ਥਾਂ ਤੇ ਜਾ ਕੇ ਬਿਤਾਉਣਾ ਹੈ। ਉਹਨਾਂ ਦੇ ਅੰਮ੍ਰਿਤ ਵੇਲੇ ਦੀ ਸ਼ੁਰੂਆਤ ਹੀ ਉੱਥੋਂ ਹੁੰਦੀ ਹੈ। ਉਹਨਾਂ ਦੇ ਅੰਮ੍ਰਿਤ ਵੇਲੇ ਦੀ, ਉਹਨਾਂ ਦੇ ਸਵੇਰ ਵੇਲੇ ਦੀ ਸ਼ੁਰੂਆਤ ਘਰ ਤੋਂ ਨਹੀਂ, ਗੁਰੂ ਹਰਕ੍ਰਿਸ਼ਨ ਮਹਾਰਾਜ ਦੇ ਪਾਵਨ ਸਥਾਨ ਤੋਂ ਹੁੰਦੀ ਹੈ। ਕਹਿੰਦੇ ਆ ਜਦੋਂ ਤੱਕ ਗੁਰੂ ਹਰਕ੍ਰਿਸ਼ਨ ਮਹਾਰਾਜ ਸੱਚੇ ਪਾਤਸ਼ਾਹ ਦੇ ਸਥਾਨ ਤੇ ਨਤਮਸਤਕ ਨਾ ਹੋਈਏ, ਸਾਡਾ ਦਿਨ ਹੀ ਨਹੀਂ ਲੰਘਦਾ। ਸਾਡਾ ਦਿਨ ਹੀ ਐਂ ਲੱਗਦਾ ਕਿ ਵੀ ਰਾਤ ਹੀ ਰਾਤ ਨਜ਼ਰ ਆਉਂਦੀ ਹੈ, ਚਾਰੇ ਪਾਸੇ ਹਨੇਰਾ ਹੀ ਹਨੇਰਾ ਨਜ਼ਰ ਆਉਂਦਾ ਹੈ। ਜਦੋਂ ਇਹਦੇ ਦਰਸ਼ਨ ਕਰਦੇ ਅੰਦਰ ਚਾਨਣ ਹੋ ਜਾਂਦਾ ਹੈ। ਐਸੇ ਨੇ ਤੇ ਕਈਆਂ ਦੇ ਹਿਰਦਿਆਂ ਨੂੰ ਜਗਾਉਣ ਵਾਲਾ ਹੈ ਗੁਰੂ ਹਰਕ੍ਰਿਸ਼ਨ ਮਹਾਰਾਜ। ਐਸਾ ਸੱਚਾ ਪਾਤਸ਼ਾਹ, ਇਤਿਹਾਸ ਕਹਿੰਦਾ ਹੈ ਗੁਰੂ ਹਰਕ੍ਰਿਸ਼ਨ ਮਹਾਰਾਜ ਸੱਚੇ ਪਾਤਸ਼ਾਹ ਨਾ ਆਪਣੇ ਕੋਲ ਇੱਕ ਛੜੀ ਰੱਖਿਆ ਕਰਦੇ ਸਨ, ਛੜੀ ਰੱਖਿਆ ਕਰਦੇ ਸਨ। ਕਿਸੇ ਬ੍ਰਾਹਮਣ ਪੰਡਤ ਨੇ ਆਖ ਦਿੱਤਾ ਕਿ ਵੀ ਨਹੀਂ, ਗੁਰੂ ਹਰਕ੍ਰਿਸ਼ਨ ਨਾਮ ਰਖਾਉਣ ਦੇ ਨਾਲ ਕੋਈ ਕ੍ਰਿਸ਼ਨ ਭਗਵਾਨ ਥੋੜ੍ਹੀ ਹੋ ਸਕਦਾ। ਇਹ ਕਿਹਾ ਸੀ ਨਾ ਉਹਨੇ, ਕ੍ਰਿਸ਼ਨ ਭਗਵਾਨ ਥੋੜ੍ਹੀ ਹੋ ਸਕਦਾ, ਪ੍ਰਤੱਖ ਕਰਕੇ ਵਿਖਾਵੇ, ਪ੍ਰਤੱਖ ਕਰੇ ਤਾਂ ਮੰਨੀਏ, ਜੇ ਨਹੀਂ ਕਰ ਸਕਦਾ ਤੇ ਫਿਰ ਸਾਡੇ ਮੰਨਣ ਵਿੱਚ ਨਹੀਂ ਆਉਂਦਾ। ਮਹਾਰਾਜ ਦੇ ਕੋਲ ਖਬਰਾਂ ਪਹੁੰਚੀਆਂ ਤੇ ਮਹਾਰਾਜ ਨੇ ਕਿਹਾ ਜਾਓ ਫਿਰ ਲੱਭ ਕੇ ਲਿਆਓ ਪਿੰਡ ਦੇ ਵਿੱਚੋਂ ਸਭ ਤੋਂ ਐਸਾ ਗਰੀਬਾ ਜਿਹਾ ਮਨੁੱਖ ਜਿਹੜਾ ਕੁਝ ਵੀ ਨਾ ਜਾਣਦਾ ਹੋਵੇ, ਲਿਆਓ ਫਿਰ। ਛੱਜੂ ਝੀਵਰ ਨੂੰ ਲਿਆਂਦਾ ਗਿਆ, ਬਿਲਕੁਲ ਨੀਵੀਂ ਜਾਤ ਦਾ ਸੀ ਉਹ, ਜਿਹਨੂੰ ਕੋਈ ਵੇਖਣ ਦੇ ਲਈ ਕਿ ਉਹਦੇ ਕੋਲ ਬਹਿਣ ਦੇ ਲਈ ਵੀ ਤਿਆਰ ਨਹੀਂ। ਲਿਆਂਦਾ ਗਿਆ ਮਹਾਰਾਜ ਦੇ ਕੋਲ। ਜਿਵੇਂ ਲਿਆਂਦਾ, ਨਾ ਉਹ ਬੋਲ ਸਕਦਾ ਹੈ, ਨਾ ਉਹ ਸੁਣ ਸਕਦਾ ਹੈ। ਮਹਾਰਾਜ ਦੀ ਕਿਰਪਾ ਵੇਖੋ, ਐਸੇ ਦੀਨ ਦਿਆਲ ਧੰਨ ਗੁਰੂ ਹਰਕ੍ਰਿਸ਼ਨ ਮਹਾਰਾਜ ਨੇ ਸਿਰਫ ਛੜੀ ਹੀ ਰੱਖੀ। ਕਹਿੰਦੇ ਆ ਨਾ, ਸਮਰੱਥ ਗੁਰੂ ਸਿਰ ਹੱਥ ਧਰਿਓ। ਜਦੋਂ ਗੁਰੂ ਸਮਰੱਥ ਸਿਰ ਤੇ ਹੱਥ ਰੱਖੇ ਨਾ, ਤੇ ਵੱਡੇ ਤੋਂ ਵੱਡੇ ਵੀ ਬੋਲਣ ਲਾ ਦਿੰਦਾ ਹੈ। ਐਸਾ ਹੈ ਉਹ ਸਤਿਗੁਰੂ। ਕੌਣ ਕਹਿੰਦਾ ਹੈ ਕਿ ਵੀ ਜਿਸ ਡਿੱਠੇ ਸਭ ਦੁੱਖ ਜਾਏ, ਨਹੀਂ ਦੁੱਖ ਜਾਂਦਾ। ਇੱਥੇ ਤਾਂ ਮਹਾਰਾਜ ਨੇ ਗੂੰਗੇ ਬੋਲਣ ਲਾਤੇ। ਐਸੇ ਐਸੇ ਦੀਨ ਦਿਆਲ ਗੁਰੂ ਹਰਕ੍ਰਿਸ਼ਨ ਮਹਾਰਾਜ ਦੀਆਂ ਬਾਤਾਂ ਬੜੀਆਂ ਅਗੰਮੀਆਂ ਆ। ਦਿੱਲੀ ਦੀ ਧਰਤੀ ਤੇ ਜਿੱਥੇ ਤੁਸੀਂ ਬੈਠੇ ਹੋ, ਰੋਗ ਫੈਲ ਗਿਆ ਜੀ ਇੱਥੇ ਚੇਚਕ ਦਾ, ਬੜਾ ਭਿਆਨਕ ਉਸ ਵੇਲੇ ਦਾ ਰੋਗ ਮੰਨਿਆ ਜਾਂਦਾ। ਚਲੋ ਅੱਜ ਤਾਂ ਹਰੇਕ ਚੀਜ਼ ਦਾ ਇਲਾਜ ਆ ਗਿਆ ਸਾਡੇ ਕੋਲ, ਹਰੇਕ ਚੀਜ਼ ਦਾ ਕਰ ਲੈਂਦਾ ਉਪਚਾਰ ਬੰਦਾ ਕਰ ਲੈਂਦਾ। ਵੱਖ-ਵੱਖ ਸਰੀਰ ਦੇ ਪਾਰਟਾਂ ਦੇ ਵੱਖ-ਵੱਖ ਡਾਕਟਰ ਥਾਂ-ਥਾਂ ਤੇ ਬੈਠੇ ਆ। ਇਹੀ ਹੁੰਦਾ ਨਾ, ਹਾਰਟ ਦਾ ਅਲੱਗ ਹੈ, ਸਾਡੇ ਦਿਮਾਗ ਦਾ ਅਲੱਗ ਹੈ, ਸਾਡੀਆਂ ਕਿਡਨੀਆਂ ਦਾ ਅਲੱਗ ਹੈ, ਹਰੇਕ ਮਤਲਬ ਕਿ ਅਲੱਗ-ਅਲੱਗ ਆ ਗਿਆ ਨਾ।
ਕਹਿੰਦੇ ਕਿ ਵੀ ਚੇਚਕ ਦੀ ਬਿਮਾਰੀ ਫੈਲ ਗਈ, ਭਿਆਨਕ ਰੋਗ ਫੈਲ ਗਿਆ ਤੇ ਦਿੱਲੀ ਦੇ ਲੋਕਾਂ ਦਾ ਹਾਲ ਬੇਹਾਲ ਹੋ ਗਿਆ, ਜਿਉਣਾ ਦੁੱਭਰ ਹੋ ਗਿਆ ਜੀ ਉਹਨਾਂ ਦਾ। ਉਹਨਾਂ ਨੂੰ ਇਉਂ ਲੱਗਦਾ ਸੀ ਕਿ ਵੀ ਆਪਾਂ ਨਰਕ ਭੋਗ ਰਹੇ ਹਾਂ। ਜਦੋਂ ਵੇਖੋ ਨਾ ਬੰਦੇ ਨੂੰ ਭਿਆਨਕ ਰੋਗ ਲੱਗ ਜਾਣ ਤੇ ਬੰਦੇ ਨੂੰ ਲੱਗਦਾ ਮੈਂ ਅੱਜ ਵੀ ਨਹੀਂ ਕੱਲ੍ਹ ਵੀ ਨਹੀਂ, ਨਰਕ ਬਣ ਜਾਂਦਾ ਉਹਦੇ ਲਈ। ਜ਼ਿੰਦਗੀ ਦੀ ਖੇਡ ਸਮਾਪਤੀ ਤੇ ਆ ਕੇ ਟਿਕ ਜਾਂਦੀ ਹੈ। ਪਰ ਜਦੋਂ ਗੁਰੂ ਹਰਕ੍ਰਿਸ਼ਨ ਮਹਾਰਾਜ ਸੱਚੇ ਪਾਤਸ਼ਾਹ ਆਏ ਨਾ ਦਿੱਲੀ ਦੀ ਧਰਤੀ ਤੇ, ਉਹ ਲੋਕ ਜਿਹੜੇ ਜੀਵਨ ਦੀ ਬਾਜੀ ਨੂੰ ਹਾਰ ਚੁੱਕੇ ਸਨ, ਆਸ ਜਿਨ੍ਹਾਂ ਦੇ ਅੰਦਰੋਂ ਮੁੱਕ ਚੁੱਕੀ ਸੀ, ਉਹਨਾਂ ਦੇ ਅੰਦਰ ਇੱਕ ਆਸ ਜਾਗ ਗਈ, ਆਸ ਜਾਗ ਗਈ, ਆਸ ਜਾਗੀ ਕਿ ਵੀ ਹਾਂ, ਗੁਰੂ ਨਾਨਕ ਪਾਤਸ਼ਾਹ ਦੇ ਘਰ ਦੇ ਵਿੱਚੋਂ ਕੋਈ ਆਇਆ ਹੈ, ਜਿਹਦੇ ਬਾਰੇ ਸੁਣਿਆ, ਜਿਹੜਾ ਗਲ ਵਕੜੀਆਂ ਵਿੱਚ ਲੈਂਦਾ ਹੈ, ਜਿਹੜਾ ਪਿਆਰ ਕਰਦਾ ਹੈ, ਜਿਸ ਡਿੱਠੇ ਸਭ ਦੁੱਖ ਜਾਏ, ਜਿਹਦੇ ਵੇਖਣ ਨਾਲ ਹੀ ਦੁੱਖ ਦੂਰ ਹੋ ਜਾਂਦੇ ਆ। ਇਤਿਹਾਸ ਕਹਿੰਦਾ ਹੈ ਗੁਰੂ ਹਰਕ੍ਰਿਸ਼ਨ ਮਹਾਰਾਜ ਸੱਚੇ ਪਾਤਸ਼ਾਹ ਦਵਾਈਆਂ ਲੈ ਕੇ, ਪ੍ਰਸ਼ਾਦਾ ਲੰਗਰ ਲੈ ਕੇ ਗਲੀ ਗਲੀ ਦੇ ਵਿੱਚ ਗਏ, ਘਰ ਘਰ ਵਿੱਚ ਗਏ, ਉਹਨਾਂ ਦੁਖੀਆਂ ਨੂੰ, ਪੀੜਤਾਂ ਨੂੰ ਗੁਰੂ ਹਰਕ੍ਰਿਸ਼ਨ ਮਹਾਰਾਜ ਨੇ ਗਲ ਵਕੜੀ ਨਾਲ ਲਾਇਆ। ਗਲ ਵਕੜੀ ਨਾਲ ਹੀ ਨਹੀਂ ਲਾਇਆ, ਗੁਰੂ ਹਰਕ੍ਰਿਸ਼ਨ ਮਹਾਰਾਜ ਸੱਚੇ ਪਾਤਸ਼ਾਹ ਨੇ ਉਹਨਾਂ ਦਾ ਇਲਾਜ ਕੀਤਾ, ਉਹਨਾਂ ਦੀ ਦਵਾ ਦਾਰੂ ਦਿੱਤੀ ਉਹਨਾਂ ਨੂੰ। ਉਹਨਾਂ ਲੋਕਾਂ ਨੇ ਫਿਰ ਗੁਣ ਗਾਏ, ਸ਼੍ਰੀ ਹਰਕ੍ਰਿਸ਼ਨ ਧਿਆਈਐ, ਜਿਸ ਡਿੱਠੇ ਸਭ ਦੁੱਖ ਜਾਏ, ਜਿਹਦੇ ਦਰਸ਼ਨ ਦੇ ਨਾਲ ਸਾਰੇ ਦੁੱਖ ਦੂਰ ਹੋ ਜਾਂਦੇ ਆ। ਵਾਰੇ ਜਾਈਏ ਐਸੇ ਗੁਰੂ ਤੋਂ, ਬਲਿਹਾਰ ਜਾਈਏ ਐਸੇ ਗੁਰੂ ਸੋ। ਸੋ ਮਹਾਰਾਜ ਕਿਰਪਾ ਕਰਨ। ਅੱਜ ਜੋਤੀ ਜੋਤ ਪੁਰਬ ਗੁਰੂ ਹਰਿ ਮਹਾਰਾਜ ਸੱਚੇ ਪਾਤਸ਼ਾਹ ਦਾ ਤੇ ਗੁਰਤਾ ਗੱਦੀ ਦਿਵਸ ਧੰਨ ਸ਼੍ਰੀ ਗੁਰੂ ਹਰਕ੍ਰਿਸ਼ਨ ਮਹਾਰਾਜ ਸੱਚੇ ਪਾਤਸ਼ਾਹ। ਇਹ ਵੀ ਕਹਿ ਦਿਆਂ ਆਪ ਜੀ ਨੂੰ, ਬਾਬਾ ਬੁੱਢਾ ਜੀ ਦੀ ਵੰਸ਼ ਦੇ ਵਿੱਚੋਂ ਉਹਨਾਂ ਦੇ ਪੁੱਤਰ ਹੋਏ ਆ ਬਾਬਾ ਭਾਨਾ ਜੀ। ਜਦੋਂ ਚਲਾਣਾ ਕਰ ਗਏ ਤੇ ਉਸ ਤੋਂ ਬਾਅਦ ਭਾਈ ਗੁਰਦਿੱਤਾ ਜੀ, ਦੇਖ ਚੇਤੇ ਰੱਖਣਾ, ਇੱਕ ਬਾਬਾ ਗੁਰਦਿੱਤਾ ਜੀ ਗੁਰੂ ਘਰ ਦੇ ਫਰਜ਼ੰਦ ਵੀ ਨੇ, ਗੁਰੂ ਹਰ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਦੇ ਵੱਡੇ ਪੁੱਤਰ ਬਾਬਾ ਗੁਰਦਿੱਤਾ ਜੀ। ਇੱਕ ਭਾਈ ਗੁਰਦਿੱਤਾ ਜੀ ਨੇ ਜਿਹੜੇ ਬਾਬਾ ਬੁੱਢਾ ਜੀ ਦੀ ਵੰਸ਼ ਦੇ ਵਿੱਚੋਂ ਨੇ। ਗੁਰੂ ਹਰਕ੍ਰਿਸ਼ਨ ਮਹਾਰਾਜ ਸੱਚੇ ਪਾਤਸ਼ਾਹ ਨੂੰ ਗੁਰਤਾ ਗੱਦੀ ਦਾ ਤਿਲਕ ਭਾਈ ਗੁਰਦਿੱਤਾ ਜੀ ਨੇ ਦਿੱਤਾ ਸੀ। ਬਾਬਾ ਬੁੱਢਾ ਜੀ ਦੇ ਪੁੱਤਰ ਬਾਬਾ ਭਾਨਾ ਜੀ ਤੇ ਬਾਬਾ ਭਾਨਾ ਜੀ ਦੇ ਵਿੱਚੋਂ ਭਾਈ ਗੁਰਦਿੱਤਾ ਜੀ ਹੋਏ। ਉਹਨਾਂ ਨੇ ਗੁਰੂ ਹਰਕ੍ਰਿਸ਼ਨ ਮਹਾਰਾਜ ਜੀ ਨੂੰ ਗੁਰਤਾ ਗੱਦੀ ਦਾ ਤਿਲਕ ਦੇ ਕੇ ਗੁਰਤਾ ਗੱਦੀ ਤੇ ਬਿਰਾਜਮਾਨ ਕੀਤਾ। ਤੇ ਇੱਧਰ ਗੁਰੂ ਹਰਿ ਮਹਾਰਾਜ ਸੱਚੇ ਪਾਤਸ਼ਾਹ ਨੇ ਜਿਵੇਂ ਚੱਲਦੀ ਆ ਰਹੀ ਸੀ ਰੀਤ ਮਰਿਆਦਾ, ਜਿਵੇਂ ਗੁਰੂ ਨਾਨਕ ਮਹਾਰਾਜ ਜੀ ਨੇ ਜਦੋਂ ਗੁਰੂ ਅੰਗਦ ਪਾਤਸ਼ਾਹ ਨੂੰ ਆਪਣੀ ਜੋਤ ਦਾ ਵਾਰਸ ਬਣਾਇਆ, ਆਪਣੀ ਜੋਤ ਟਿਕਾਈ ਤੇ ਮਹਾਰਾਜ ਨੇ ਚਰਨਾਂ 'ਚ ਨਮਸਕਾਰ ਕੀਤੀ, ਤੇ ਇੱਧਰ ਗੁਰੂ ਅੰਗਦ ਪਾਤਸ਼ਾਹ ਨੇ ਸੰਗਤਾਂ ਨੂੰ ਨਮਸਕਾਰ ਕਰ ਦਿੱਤੀ। ਇਹੀ ਹੋਇਆ ਨਾ, ਇਸ ਤਰ੍ਹਾਂ ਚੱਲਦੀ ਰੀਤ ਗੁਰੂ ਹਰਿ ਮਹਾਰਾਜ ਸੱਚੇ ਪਾਤਸ਼ਾਹ ਨੇ, ਗੁਰੂ ਹਰਕ੍ਰਿਸ਼ਨ ਮਹਾਰਾਜ ਸੱਚੇ ਪਿਤਾ ਨੇ ਪੁੱਤਰ ਨੂੰ ਨਮਸਕਾਰਾਂ ਕੀਤੀਆਂ। ਅੱਜ ਇਤਿਹਾਸ ਕਹਿ ਰਿਹਾ ਹੈ। ਇੱਥੇ ਇਹ ਨਹੀਂ ਵੇਖਿਆ ਗਿਆ ਕਿ ਵੀ ਮੇਰਾ ਪੁੱਤਰ ਹੈ, ਮੇਰਾ ਬਾਪ ਹੈ। ਉਹ ਰਿਸ਼ਤੇ ਬਾਹਰੀ ਰਿਸ਼ਤੇ ਆ, ਉਹ ਬਾਹਰੀ ਰਿਸ਼ਤੇ ਨੇ, ਪਰ ਚੇਤੇ ਰੱਖਣਾ ਇਹ ਨਿਰੰਕਾਰ ਦਾ ਰਿਸ਼ਤਾ ਹੈ, ਇਹ ਜੋਤ ਦਾ ਰਿਸ਼ਤਾ ਹੈ। ਜੋਤ ਗੁਰੂ ਨਾਨਕ ਪਾਤਸ਼ਾਹ ਦੀ ਹੈ, ਜਿਹਨੂੰ ਮਹਾਰਾਜ ਕਹਿ ਕੇ ਜੋਤ ਉਆ ਜੁਗਤ ਸਹਿ ਕਾਇਆ ਫੇਰ ਪਲਟਿਆ, ਅੱਜ ਕਾਇਆ ਪਲਟ ਹੋਣ ਲੱਗੀ ਹੈ। ਗੁਰੂ ਨਾਨਕ ਪਾਤਸ਼ਾਹ ਦੀ ਜੋਤ ਨੂੰ ਨਮਸਕਾਰ ਗੁਰੂ ਹਰਿਰਾਏ ਮਹਾਰਾਜ ਸੱਚੇ ਪਾਤਸ਼ਾਹ ਨੇ ਕੀਤਾ ਜਦੋਂ ਟਿਕੀ। ਤੇ ਇੱਧਰ ਗੁਰੂ ਹਰਕ੍ਰਿਸ਼ਨ ਮਹਾਰਾਜ ਸੱਚੇ ਪਾਤਸ਼ਾਹ ਜਿਵੇਂ ਗੁਰਤਾ ਗੱਦੀ ਤੇ ਬੈਠਦੇ ਆ ਪਿਆਰਿਓ, ਉਹਨਾਂ ਨੇ ਸੰਗਤਾਂ ਨੂੰ ਨਮਸਕਾਰ ਕੀਤੀ, ਸੰਗਤਾਂ ਨੂੰ ਨਮਸਕਾਰ ਕੀਤੀ ਤੇ ਸੰਗਤਾਂ ਦੇ ਕੋਲੋਂ ਥਾਹ ਪਿਆਰ ਲਿਆ। ਇਸ ਤਰ੍ਹਾਂ ਇਤਿਹਾਸ ਬੜਾ ਲੰਮਾ ਇਤਿਹਾਸ ਪੜ੍ਹਦੇ ਸੁਣਦੇ ਆਪਾਂ। ਆਓ ਮਹਾਰਾਜ ਕਿਰਪਾ ਕਰਨ, ਪਾਵਨ ਬਚਨ ਜਿਹੜਾ ਧੰਨ ਗੁਰੂ ਨਾਨਕ ਮਹਾਰਾਜ ਦਾ ਹੈ, ਉਸ ਦੇ ਵਿੱਚ ਹਜ਼ੂਰ ਨੇ ਵੀ ਜੋ ਬਾਤਾਂ ਸਾਡੇ ਨਾਲ ਸਾਂਝੀਆਂ ਕੀਤੀਆਂ, ਪੰਜ ਕੁ ਮਿੰਟ ਦੇ ਲਈ ਆਪਾਂ ਇਸ ਸ਼ਬਦ ਨੂੰ ਵਿਚਾਰੀਏ। ਮਹੱਲਾ ਪਹਿਲਾ ਚਾਰ ਸੌ ਅਠਾਹਠ ਅੰਗ ਤੋਂ ਪਾਵਨ ਬਚਨ ਜਿਹੜਾ ਆਰੰਭ ਹੁੰਦਾ ਹੈ ਤੇ ਚਾਰ ਸੌ ਉਣਹੱਤਰ ਅੰਗ ਤੇ ਇਸ ਦੀ ਸੰਪੂਰਨਤਾ ਹੁੰਦੀ ਹੈ। ਮਹਾਰਾਜ ਕਿਰਪਾ ਕਰਦੇ ਆ। ਲਬ ਪਾਪ ਦੋਏ ਰਾਜਾ ਮਹਿਤਾ ਕੂੜ ਹੁਆ ਸਿਕਦਾਰ। ਲਬ ਦਾ ਅਰਥ ਹੁੰਦਾ ਜੀ ਲਾਲਚ, ਲੋਭ ਤੇ ਪਾਪ ਸਾਰੀ ਦੁਨੀਆ ਤੇ ਫੈਲਿਆ ਹੋਇਆ, ਲਾਲਚ ਵੀ ਦੁਨੀਆ ਤੇ ਫੈਲਾ ਫੈਲਿਆ। ਵੈਸੇ ਲਬ ਜਿਹੜਾ ਹੈ ਨਾ, ਮਹਾਰਾਜ ਨੇ ਕੂਕਰ ਦੇ ਨਾਲ ਇਹਦੀ ਤੁਲਨਾ ਕੀਤੀ ਬਾਣੀ ਦੇ ਅੰਦਰ। ਮਹਾਰਾਜ ਨੇ ਕੁੱਕਰ ਦੇ, ਕਈ ਵਾਰ ਆਪਾਂ ਬਚਨ ਗਾਹੇ ਬਗਾਹੇ ਵਿਚਾਰਦੇ ਹਾਂ, ਲੱਭ ਕੁੱਤਾ। ਮਹਾਰਾਜ ਨੇ ਕਿਹਾ ਕੁੱਤਾ, ਕੂਕਰ ਕਹਿੰਦੇ ਜੀ ਕੁੱਤੇ ਨੂੰ। ਮਹਾਰਾਜ ਕਹਿੰਦੇ ਲੱਭ ਕੁੱਤਾ ਕੂੜ ਚੂੜਾ ਠੱਗ ਖਾਦਾ ਮੁਰਦਾਰ। ਆਹ ਹਾਲਤ ਹੈ ਬੰਦੇ ਦੀ, ਜਿਹੜਾ ਬੰਦਾ ਸਾਰੀ ਜ਼ਿੰਦਗੀ ਲੋਭ ਦੇ ਪਿੱਛੇ ਭੱਜਦਾ ਹੈ। ਮਹਾਰਾਜ ਨੇ ਕਿਹਾ ਲੋਭੀ ਬੰਦੇ ਦਾ ਵਿਸਾਹ ਨਾ ਕਰੀ, ਲਾਲਚੀ ਬੰਦੇ ਦਾ ਵਿਸਾਹ ਨਾ ਕਰੀ। ਕਿਉਂ ਮਹਾਰਾਜ? ਮਹਾਰਾਜ ਕਹਿੰਦੇ ਲੋਭੀ ਜੰਤ ਨਾ ਭਾਵਈ, ਭੱਖ ਅਭੱਖ ਸਭ ਖਾਏ। ਕਹਿੰਦੇ ਕਿ ਵੀ ਕੀ ਗੰਦ ਕੀ ਚੰਗਾ ਸਭ ਕੁਝ ਖਾਈ ਜਾਂਦਾ ਹੈ। ਇਸ ਕਰਕੇ ਮਹਾਰਾਜ ਕਹਿੰਦੇ ਲੋਭੀ ਕਾ ਵਿਸਾਹ ਨਾ ਕੀਚੈ ਜੇ ਕਾ ਪਾਰ ਵਸਾਏ। ਲੋਭੀ ਲਾਲਚੀ ਬੰਦੇ ਦਾ ਕਦੀ ਵਸਾਹ ਨਾ ਕਰਿਓ। ਚੇਤੇ ਰੱਖਣਾ, ਵਕਤ ਆਏਗਾ, ਸਮਾਂ ਆਏਗਾ, ਧੋਖਾ ਦੇ ਕੇ ਨਿਕਲ ਜਾਏਗਾ ਤੇ ਪੱਲੇ ਪਛਤਾਵਾ ਰਹਿ ਜਾਏਗਾ, ਹੋਰ ਕੱਖ ਨਹੀਂ ਹੋਇਆ। ਇਸ ਤਰ੍ਹਾਂ ਲਾਲਚੀ ਬੰਦਾ ਦੁੱਖ ਦੇਗਾ, ਸੁੱਖ ਨਹੀਂ ਦੇਗਾ, ਧੋਖਾ ਕਰੇਗਾ। ਉਹਦੇ ਅੰਦਰ ਆਪਣਾ ਲਾਲਚ ਛੁਪਿਆ ਹੋਇਆ। ਜਿਵੇਂ ਮੰਨ ਲਓ ਕਿ ਬੰਦਾ ਕਿ ਚੱਲ ਮੇਰੇ ਨਾਲ ਬਿਜ਼ਨਸ ਕਰ, ਮੇਰੇ ਨਾਲ ਆਹ ਕੰਮ ਕਰ, ਉਹਦੇ ਵਿੱਚ ਉਹ ਆਪਣਾ ਮੁਨਾਫਾ ਵੇਖਦਾ, ਦੂਜੇ ਦਾ ਨਹੀਂ ਵੇਖਦਾ। ਉਹਦਾ ਭਾਵੇਂ ਨੁਕਸਾਨ ਹੋ ਜਾਏ, ਆਪ ਭੱਜ ਜਾਏਗਾ, ਨਿਕਲ ਜਾਏਗਾ। ਬੜੇ ਲੋਕ ਐਸੇ ਨੇ, ਇੱਕ ਦੂਜੇ ਦੇ ਨਾਲ ਧੋਖਾ ਫਰੇਬ ਪਏ ਕਰਦੇ ਆ।
ਇਹ ਲਾਲਚੀ ਬੰਦੇ ਦੀ ਹਾਲਤ ਹੈ। ਇਸੇ ਕਰਕੇ ਮਹਾਰਾਜ ਨੇ ਕਿਹਾ, ਲੋਭੀ ਕਾ ਵਿਸਾਹ ਨਾ ਕੀਚੈ ਜੇ ਕਾ ਪਾਰ ਵਸਾਏ। ਮਹਾਰਾਜ ਕਹਿੰਦੇ ਅੰਤ ਕਾਲ ਤਿੱਥੈ ਧੁਐ ਜਿੱਥੈ ਹੱਥ ਨਾ ਪਾਏ। ਉੱਥੇ ਧੁੰਦਾ ਹੈ, ਉੱਥੇ ਮਾਰਦਾ ਜਿੱਥੇ ਕਿਸੇ ਦਾ ਵੀ ਹੱਥ ਨਹੀਂ ਪਹੁੰਚਦਾ, ਉੱਥੇ ਮਾਰੇਗਾ, ਉਹ ਖਤਮ ਕਰ ਦੇਗਾ ਜ਼ਿੰਦਗੀ ਦੀ ਕਹਾਣੀ। ਲਾਲਚ ਬੰਦੇ ਨੂੰ ਡੋਬਦਾ ਹੈ ਤੇ ਚੇਤੇ ਰੱਖਣਾ, ਗੁਰੂ ਦਾ ਪਿਆਰ ਬੰਦੇ ਨੂੰ ਤਾਰਦਾ ਹੈ। ਗੁਰੂ ਲਾਲਚ ਕੱਢਦਾ ਹੈ, ਪਿਆਰ ਅੰਦਰ ਪੈਦਾ ਕਰਦਾ ਹੈ। ਇਸ ਕਰਕੇ ਮਹਾਰਾਜ ਕਹਿੰਦੇ ਲੋਭੀ ਬੰਦਾ ਇੱਕ ਲੱਭ, ਜਿਵੇਂ ਆਪਾਂ ਨਾ ਮਹਾਰਾਜ ਧੰਨ ਗੁਰੂ ਅਮਰਦਾਸ ਮਹਾਰਾਜ ਜਿਵੇਂ ਕਹਿੰਦੇ ਆ, ਭਗਤਾਂ ਕੀ ਚਾਲ ਨਿਰਾਲੀ, ਚਾਲਾਂ ਨਿਰਾਲੀ ਭਗਤਾਂ ਕੇਰੀ, ਬਿਖਮ ਮਾਰਗ ਚੱਲਣਾ, ਲਬ ਲੋਭ ਹੰਕਾਰ ਤਜ ਤ੍ਰਿਸ਼ਨਾ। ਹੁਣ ਪ੍ਰਮਾਤਮਾ ਦਾ ਰਾਹ ਜੀ, ਭਗਤਾਂ ਦਾ, ਨਿਰੰਕਾਰ ਦਾ ਰਾਹ ਕਿੱਥੋਂ ਸ਼ੁਰੂ ਹੁੰਦਾ ਹੈ? ਲਬ ਨੂੰ, ਲੋਭ ਨੂੰ, ਲਾਲਚ ਨੂੰ ਤਿਆਗ ਕੇ ਸ਼ੁਰੂ ਹੁੰਦਾ ਹੈ। ਲਬ ਲੋਭ ਹੰਕਾਰ ਤਜ ਤ੍ਰਿਸ਼ਨਾ, ਇਹਦੇ ਸਾਰੇ ਮਹਾਰਾਜ ਨੇ ਐਡ ਕਰ ਦਿੱਤਾ। ਲਬ ਲੋਭ ਹੰਕਾਰ ਤਜ ਤ੍ਰਿਸ਼ਨਾ ਬਹੁਤ ਨਾਹੀ ਬੋਲਣਾ। ਮਹਾਰਾਜ ਕਹਿੰਦੇ ਇਹ ਸਭ ਕੁਝ ਛੱਡ ਕੇ ਬਹੁਤਾ ਬੋਲਣਾ ਨਹੀਂ। ਬਹੁਤਾ ਬੋਲਣ ਵਾਲੇ ਨੂੰ ਮਹਾਰਾਜ ਕੇ ਝੱਖਣਾ ਮਾਰਦਾ, ਬਹੁਤਾ ਬੋਲਣ ਝੱਖਣ ਹੋਏ। ਮਹਾਰਾਜ ਕਹਿੰਦੇ ਨਹੀਂ, ਉਹ ਸਾਰਾ ਕੁਝ ਤਿਆਗ ਦਿੰਦਾ ਹੈ, ਫਿਰ ਉਹ ਨਿਰੰਕਾਰ ਦੇ ਰਾਹ ਤੇ ਤੁਰਦਾ। ਲਬ ਪਾਪ ਦੋਏ ਰਾਜਾ, ਲਬ ਤੇ ਪਾਪ, ਪਾਪ ਭਾਵ ਭੈੜੇ ਕਰਮ ਜਦੋਂ ਬੰਦਾ ਕਰਦਾ ਹੈ, ਮਹਾਰਾਜ ਕਹਿੰਦੇ ਜਾਣਦਾ ਤੇ ਹੈ ਪਾਪ ਬੁਰਾ ਪਾਪੀ ਕੋ ਪਿਆਰਾ, ਬੜਾ ਪਿਆਰਾ ਲੱਗਦਾ ਬੰਦੇ ਨੂੰ। ਪਾਪ ਦੋਏ ਰਾਜਾ, ਇਹ ਦੋਵੇਂ ਰਾਜੇ ਨੇ। ਮਹਿਤਾ ਕੂੜ ਵਾਸਕਦਾਰ, ਕੂੜ ਇਹਨਾਂ ਦਾ ਸਰਦਾਰ ਹੈ, ਝੂਠ ਇਹਨਾਂ ਦਾ ਸਰਦਾਰ ਹੈ। ਹੁਣ ਸਾਰੀ ਦੁਨੀਆ ਦੇ ਅੰਦਰ ਬੋਲਬਾਲਾ ਤੇ ਝੂਠ ਦਾ ਹੀ ਹੈ ਨਾ। ਜਿਵੇਂ ਮਹਾਰਾਜ ਨੇ ਬਾਣੀ ਵਿੱਚ ਕਿਹਾ, ਕੂੜ ਅਮਾਵ ਕੂੜ ਅਮਾਵਸ ਸੱਚ ਚੰਦਰਮਾ ਦਿਸੈ ਨਾਹੀ ਕਹਿ ਚੜਿਆ। ਅੱਜ ਸਾਡੇ ਵੀ ਹਾਲਤ ਇਹੀ ਹੈ, ਸਾਨੂੰ ਕੂੜ ਦਾ ਪਸਾਰਾ ਦਿਸਦਾ, ਸੱਚ ਕਿਤੇ ਨਜ਼ਰ ਹੀ ਨਹੀਂ ਆ ਰਿਹਾ ਸਾਡੇ ਵਿੱਚੋਂ। ਮਹਾਰਾਜ ਕਹਿੰਦੇ ਕੂੜ ਬੋਲ ਮੁਰਦਾਰ ਖਾਏ। ਕੂੜ ਬੋਲ ਬੋਲ ਕੇ, ਝੂਠ ਬੋਲ ਬੋਲ ਕੇ ਬੰਦਾ ਮੁਰਦਾਰ ਪਿਆ ਖਾਂਦਾ, ਮੁਰਦੇ ਪਿਆ ਖਾਂਦਾ। ਮਹਾਰਾਜ ਕਹਿੰਦੇ ਮੈਂ ਨਹੀਂ ਕਹਿ ਰਿਹਾ, ਮੁਰਦਾਰ ਪਿਆ ਖਾਂਦਾ। ਕੂੜ ਬੋਲ ਮੁਰਦਾਰ ਖਾਏ। ਮਹਾਰਾਜ ਕਹਿੰਦੇ ਕੂੜ ਨਾ ਬੋਲ। ਮਹਾਰਾਜ ਸੱਚੇ ਪਾਤਸ਼ਾਹ ਨੇ ਨਾ ਬਾਣੀ ਦੇ ਅੰਦਰ ਜਿਹੜੇ ਲੋਕ ਝੂਠ ਬੋਲਦੇ ਸਨ ਉਹਨਾਂ ਨੂੰ ਆਵਾਜ਼ ਦੇ ਕੇ, ਹੋਕਾ ਦੇ ਕੇ ਆਖਿਆ, ਝੂਠ ਨਾ ਬੋਲ ਪਾਂਡੇ। ਪਾਂਡੇ ਸ਼ਬਦ ਵਰਤਿਆ, ਪਰ ਮੈਂ ਕਹਿੰਦਾ ਇਹਨੂੰ ਸਾਡੇ ਵਰਗੇ ਕੇ ਪ੍ਰਚਾਰਕਾਂ ਨੂੰ ਆਪਣੇ ਤੇ ਵੀ ਲੈਣਾ ਚਾਹੀਦਾ ਕਿ ਅੱਜ ਅਸੀਂ ਝੂਠ ਬੋਲ ਕੇ ਲਾਲਚ ਵਿੱਚ ਆ ਕੇ, ਧਰਮੀ ਬੰਦਾ ਨਹੀਂ ਪਾਪ ਕਮਾਉਂਦਾ, ਬੜੇ ਪਾਪ ਕਮਾਉਂਦਾ। ਭਾਈ ਸੱਜਣ ਕਿੰਨੇ ਪਾਪ ਕਮਾਉਂਦਾ ਸੀ, ਹੈ ਤੇ ਲਾਲਚ ਹੀ ਸੀ ਨਾ ਅੰਦਰ, ਪਾਪ ਹੀ ਸੀ ਨਾ ਉਹਦੇ, ਕਿੰਨੇ ਪਾਪ ਕਮਾ ਰਿਹਾ ਸੀ ਉਹ। ਮੈਂ ਕਹਿੰਦਾ ਕਿ ਵੀ ਧਰਮੀ ਹੋਵੇ ਭਾਵੇਂ ਸੰਸਾਰੀ ਹੋਵੇ, ਜੇ ਅੰਦਰ ਕੂੜ ਹੈ ਤੇ ਇਹ ਗੱਲ ਸਾਨੂੰ ਵੀ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੀ ਹੈ, ਝੂਠ ਨਾ ਬੋਲ ਪਾਂਡੇ ਸੱਚ ਕਹੀਐ। ਸੱਚ ਕਹਿ, ਸੱਚ ਬੋਲਣ ਦੀ ਤਾਕਤ ਹੋਵੇ ਤੇਰੇ ਅੰਦਰ। ਝੂਠ ਤੇ ਦੁਨੀਆ ਬੋਲਦੀ ਹੈ, ਤੂੰ ਇਹ ਸਮਝ ਕਿ ਗੁਰੂ ਨਾਨਕ ਪਾਤਸ਼ਾਹ ਨਾਲ ਜੁੜ ਕੇ ਤੂੰ ਕੀ ਬੋਲਦਾ? ਤੇਰਾ ਗੁਰੂ ਨਾਨਕ ਪਾਤਸ਼ਾਹ ਤਾਂ ਝੂਠ ਨਹੀਂ ਬੋਲਦਾ। ਉਹ ਤੇ ਰੋਜ਼ ਕਹਿੰਦਾ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਉਹ ਤਾਂ ਰੋਜ਼ ਕਹਿੰਦਾ ਸੱਚੋ ਓਰੈ ਸਭ ਕੋ ਉੱਪਰ ਸੱਚ ਆਚਾਰ। ਉਹ ਤੇ ਸੱਚ ਦਾ ਹੋਕਾ ਦੇਣ ਵਾਲਾ ਭਲਿਆ, ਤੂੰ ਕਿੱਦਣ ਤੋਂ ਝੂਠ ਬੋਲਣ ਲੱਗ ਗਿਆ? ਤੇਰੇ ਤੇ ਤਾਂ ਲੋਕ ਮਾਣ ਕਰਦੇ ਸਨ। ਆ ਮੈਂ ਰਜਨੀਸ਼ ਓਸ਼ੋ ਦੀ ਨਾ ਦੋ ਦਿਨ ਪਹਿਲਾਂ ਇੱਕ ਵੀਡੀਓ ਸੁਣਦਾ ਸਾਂ, ਮੈਂ ਸ਼ੇਅਰ ਵੀ ਕੀਤੀ ਉਹ ਵੀਡੀਓ। ਉਹਦੇ ਵਿੱਚੋਂ ਪਤਾ ਕੀ ਕਹਿ ਰਿਹਾ ਹੈ? ਓਸ਼ੋ ਨੂੰ ਜਾਣਦੇ ਹੋ ਤੁਸੀਂ। ਉਹ ਕਹਿ ਰਿਹਾ ਦੁਨੀਆ ਦੇ ਅੰਦਰ ਜੇ ਕਿਸੇ ਮਨੁੱਖ ਜਾਤੀ ਤੇ ਭਰੋਸਾ ਕੀਤਾ ਜਾ ਸਕਦਾ ਤੇ ਉਹ ਸਿੱਖ ਜਾਤੀ ਹੈ। ਮੈਂ ਹੈਰਾਨ ਸਾਂ ਕਿ ਵੀ ਐਡਾ ਵੱਡਾ ਧਰਮ ਦਾ ਪ੍ਰਚਾਰਕ, ਜਿਹਨੂੰ ਲੋਕ ਰੱਬ ਮੰਨਦੇ ਹੋਣ, ਪੂਜਾ ਕਰਦੇ ਹੋਣ ਉਹਦੀ, ਤੇ ਉਹ ਬੰਦਾ ਆਪਣੇ ਮੂੰਹੋਂ ਇਹ ਗੱਲ ਕਹਿ ਰਿਹਾ ਜੇ ਭਰੋਸਾ ਕੀਤਾ ਜਾ ਸਕਦਾ ਤੇ ਸਿੱਖ ਤੇ ਕੀਤਾ ਜਾ ਸਕਦਾ। ਸੋਚੋ ਫਿਰ ਗੁਰੂ ਨੇ ਸਿੱਖ ਦੇ ਅੰਦਰ ਕੀ ਪਾਇਆ ਹੋਏਗਾ। ਤੇ ਅੱਜ ਆਪਣੇ ਵੱਲ ਝਾਤ ਮਾਰੀਏ ਅਸੀਂ ਕਿ ਵੀ ਇਹ ਚੀਜ਼ ਸਾਡੇ ਅੰਦਰ ਹੈ, ਕੋਈ ਸਾਡੇ ਤੇ ਭਰੋਸਾ ਕਰੇਗਾ? ਆਪਾਂ ਤੇ ਆਪਣਿਆਂ ਨੂੰ ਲੁੱਟ-ਲੁੱਟ ਕੇ ਖਾਈ ਜਾਂਦੇ ਆ, ਸਾਡੇ ਤੇ ਕਿਸੇ ਨੇ ਕੀ ਭਰੋਸਾ ਕਰਨਾ? ਉਹ ਵੀ ਵਕਤ ਸੀ ਜਦੋਂ ਅਦਾਲਤਾਂ ਦੇ ਵਿੱਚ ਪੇਸ਼ੀਆਂ ਪੈਣੀਆਂ ਤੇ ਜੱਜ ਨੇ ਕਹਿਣਾ ਕੋਈ ਮੋਤਬਰ ਬੰਦਾ ਲੱਭ ਕੇ ਲਿਆਓ, ਅਸੀਂ ਉਹਦੀ ਗਵਾਹੀ ਮੰਨਾਂਗੇ। ਤੇ ਚੇਤੇ ਰੱਖਣਾ ਸੌ ਘੋਨੇ ਮੋਨਿਆਂ ਚੋਂ ਇੱਕ ਸਿੱਖ ਨੂੰ ਲਿਆ ਕੇ ਖੜਾ ਕਰ ਦਿੱਤਾ ਜਾਂਦਾ ਸੀ, ਇਹਦੀ ਗਵਾਹੀ ਲੈ ਲਓ ਕਿਉਂਕਿ ਇਹ ਸੱਚ ਬੋਲਦਾ। ਅੱਜ ਝਾਤ ਮਾਰੋ ਖਾਂ ਆਪਣੇ ਵੱਲ। ਅੱਜ ਪੂਰੀ ਕੌਮ ਨੂੰ ਆਪਣੇ ਵੱਲ ਝਾਤ ਮਾਰਨ ਦੀ ਲੋੜ ਹੈ ਕਿ ਵੀ ਸਾਡੇ ਅੰਦਰ ਸੱਚ ਹੈ। ਕੱਲ ਇਸੇ ਬਚਨ ਦੀ ਵਿਚਾਰ ਤੁਹਾਡੇ ਨਾਲ ਸਾਂਝੀ ਕਰਾਂਗਾ। ਕੁਝ ਗੱਲਾਂ ਐਸੀਆਂ ਵੀ ਹੋਣਗੀਆਂ ਜਿਹੜੀਆਂ ਸਾਡੇ ਹਿਰਦਿਆਂ ਨੂੰ ਵਲੂੰਧਰ ਦੇਣਗੀਆਂ, ਕੱਲ ਆਪਾਂ ਸਾਂਝੀਆਂ ਕਰਾਂਗੇ। ਆਇਓ ਜ਼ਰੂਰ, ਇਹ ਬੇਨਤੀ ਹੈ ਤੁਹਾਡੇ ਚਰਨਾਂ 'ਚ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ, ਭੁੱਲਾਂ ਦੀ ਖਿਮਾ, ਮਹਾਰਾਜ ਚੜ੍ਹਦੀ ਕਲਾ ਬਖਸ਼ਣ। ਗੱਜ ਕੇ ਬੁਲਾਓ ਫਤਿਹ, ਪਿਆਰ ਨਾਲ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।